ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਭਾਜੀ, ਚੜਾਓ ਸਗੋਂ ਨਾ, ਤੁਸੀਂ ਚੜਾਓ ਉਹਨਾਂ ਦੇ ਕੱਪੜੇ।
ਤੇ ਵੇਖ ਇੱਧਰ ਹੁਣ ਤਿਆਰੀ ਆ, ਇਹਨਾਂ ਨੇ ਘਰੇ ਰਹਿਣਾ ਏ, ਭਾਜੀ ਨੇ ਜਾਣਾ ਏ, ਚਾਚੀ ਆਏ, ਸਾਰੇ ਲੁਧਿਆਣੇ ਆ ਗਏ ਸੀ ਅੱਜ ਸਵੇਰੇ ਸਵੇਰੇ। ਕਿੰਨੇ ਵਜੇ ਪਹੁੰਚੇ ਲੁਧਿਆਣੇ ਇੱਥੇ?
ਉਹ ਲੈ ਜੀ ਆਪਣਾ ਫਾਇਦਾ ਹੈ, ਬਾਕੀ ਵੰਡ ਦਾਂਗੇ ਸ਼ਾਮਾਂ ਨੂੰ ਆਣ ਕੇ, ਭਾਜੀ ਭੁਜੀ ਵੰਡ ਦਾਂਗੇ।
ਪਹੁੰਚ ਗਏ ਛੇ ਸਾਢੇ ਛੇ।
ਹੂੰ, ਅਸੀਂ ਸਾਢੇ ਪੰਜ ਉੱਠੇ ਅੱਜ, ਤਿਆਰ ਹੋਏ ਛੇਤੀ ਛੇਤੀ।
ਠੀਕ ਹੈ।
ਅੱਜ ਆਪੇ ਹੋਏ ਤੇ ਚਾਚੀ ਜੀ ਵਧੀਆ ਨੀ ਪਾਲਣ ਨਾਲੋਂ।
ਔਰ ਰਸੋਈ ਚ ਥੋੜੇ ਜਿਹੇ ਰੱਖ ਵਧੀਆ ਵਧੀਆ।
ਇਹ ਤੇ ਜੂੜਾ ਜੂੜਾ ਦਿਖਾਓ ਹੈ, ਚਾਚੀ ਨੇ ਜੂੜਾ ਕੀਤਾ, ਸੰਦੀਪ ਨੇ ਕਰ ਪਾਏ ਆ
ਚੱਪਲ ਇੱਕ ਨਾਲ ਲੈ ਇੱਕ ਚੱਪਲ ਨਾਲ ਲੈ
ਬਾਅਦ ਚ ਆਣ ਕੇ ਕਰਾਂਗੇ।
ਮੇਰੇ ਸਟ੍ਰੇਟ।
ਜਾਓ ਗੱਡੀ ਚ।
ਤੇ ਆਪੇ ਤਿਆਰ ਹੋਏ ਅਸੀਂ ਸਾਰੇ ਤੇ ਹੁਣ ਚੱਲੇ ਆ।
ਸੰਦੀਪ ਚੰਦਰਾ ਮਾਰ
ਮੰਮੀ ਥੱਲੇ ਚੱਲ ਗਏ, ਕਮਲ ਭਾਜੀ ਵੀ ਥੱਲੇ ਚੱਲ ਗਏ ਆ।
ਜਾਓ ਚਾਚੀ।
ਸਾਰਾ ਸਾਡਾ ਘਰੋਂ।
ਕੱਲ ਹੀ ਠੇਕਾ ਮਿਲ ਗਿਆ ਟਾਇਲਾਂ ਲਾਉਣ ਦਾ। ਲੇਬਰ ਦੇ ਲੇਬਰ ਦੇ ਬੰਦੇ
ਦਮੜ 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 ਦਮੜ।
ਚਲੋ ਫਿਰ ਆਪਾਂ ਚੱਲੇ।
ਮੰਗਾਏ ਚਾਰ।
ਸਹੀ ਲੱਗਣ ਦੀ ਆ।
ਬਹੁਤ ਸੋਹਣੀ ਦੇਣੀਆਂ ਨੂੰ ਉੱਤੇ ਰੱਖਦੇ।
ਹਲ
ਆਪ ਮੇਕਅਪ ਕੀਤਾ ਅੱਜ।
ਕਿੱਦਾਂ ਫਿਰ,
ਨਹੀਂ ਚਲੋ ਦੇ ਚਲੋ ਦੇ।
ਵਧੀਆ ਲੁੱਕ ਮੇਰੀ ਸੂਟ ਸਹੀ।
ਚੱਲੇ ਹੋ ਤਿਆਰੀਆਂ?
ਮੈਂ ਕੱਲ ਲਿਆ ਜਿਹੜਾ ਅੰਕਲ ਦੀ ਦੁਕਾਨ ਤੋਂ, ਉਹਨਾਂ ਕੋਲ ਲਿਆ ਜਿਹੜਾ ਉਹ ਵਾਲਾ ਸੂਟ ਆ।
ਲੁੱਕ ਸੋਹਣੀ ਸੋਹਣੀ। ਹਾਂ, ਬਹੁਤ ਸੋਹਣਾ।
ਤੂੰ ਤਾਂ ਕਹਿੰਦੇ ਆ ਜਾਣਾ ਨੇ।
ਮੈਂ
ਦੁਕਾਨ ਤੇ ਖੜੇ ਭਾਜੀ ਕੁਰਕੁਰੇ ਲੈਣ ਗਏ, ਕਿਉਂਕਿ ਮਨ ਠੀਕ ਫਿਰ ਏਦਾਂ ਨਾ ਰੁੱਝਾ ਰਹਿੰਦਾ ਵਾ।
ਠੀਕ ਹੈ, ਇਹਨੂੰ ਬੁਲਾ
ਤਾਂ ਹੀ ਆਖਿਆ ਫੁੱਲ ਦੇਖ ਲੈ, ਸੌ ਦਾ ਦੇਖ, ਸੌ ਦੇ ਦਾਂ ਦੇ।
ਜੇ ਤੁਹਾਨੂੰ ਘਬਰਾਹਟ ਹੁੰਦੀ ਹੈ ਨਾ ਥੋੜਾ ਸਫ਼ਰ 'ਚ, ਤੇ ਫਿਰ ਤੁਸੀਂ ਕੋਈ ਚੀਜ਼ ਖਾਓਗੇ, ਥੋੜੀ ਥੋੜੀ ਖਾਂਦੇ ਰਹੋਗੇ ਤੇ ਫਿਰ ਕੁਛ ਹੁੰਦਾ ਨਹੀਂ ਆ। ਬਣਾ ਲਿਆ ਕੁਰਕੁਰੇ ਆ ਗਏ ਸਾਡੇ।
ਬੱਸ ਸਟੈਂਡ ਤੋਂ ਘੁੰਮ ਜਾਣਾ ਜਾਣਾ ਬੱਸ ਸਟੈਂਡ ਜਾਣਾ, ਇੱਧਰ ਬੱਚਾ ਦੇ ਹੋ ਚੱਲ ਸਕਦਾ ਪੁਲਿਸ ਵਾਲੇ ਬਸ ਆਪ ਨੂੰ ਮਿਲੇਗਾ ਫਿਰ।
ਅਰੇ ਸੋਹਣੀ ਲੱਗਣ
ਨਹੀਂ ਸੋਹਣੀ ਹੈ, ਸਾਰੇ ਸੋਹਣੇ ਉਹ ਮੁੰਡੇ ਨੂੰ ਛੱਡ ਕੇ,
ਹਾਂ।
ਵਿਆਹ ਮੁੰਡੇ ਨੂੰ ਛੱਡ ਕੇ ਹਿਮਾਚਲ ਚੋਂ
ਸੰਦੀਪੀ ਹਰਿਆਣੇ ਦਾ ਬਾਰਡਰ ਹੀ ਤੇ ਆਂਦੀ ਹਿਮਾਚਲ 'ਚ ਪਹੁੰਚ ਗਏ।
ਉੱਥੇ ਦੇ ਹਰਿਆਣੇ ਦੇ ਬੜੇ ਤੋਂ ਆ ਗਏ।
ਹੈਂ? ਇਹ ਤੂੰ ਕਿਹੜੇ ਹਿਮਾਚਲ 'ਚ ਘੁੰਮਣ ਡਈ ਆ?
ਹਰਿਆਣੇ ਪਹੁੰਚ ਗਏ।
ਲੱਗ ਗਿਆ।
ਉਹ ਬਾਉਂਡਰੀ ਆ, ਹਰਿਆਣੇ 'ਚ ਹੈ ਨੀ ਆ, ਬਾਉਂਡਰੀ ਆ, ਹੈ ਪੰਜਾਬ 'ਚ ਹੀ ਆ ਉਹਨਾਂ ਦਾ ਪਿੰਡ ਸਿਮਰ ਉਹਨਾਂ ਦਾ।
ਮੈਨੂੰ ਲੱਗਾ ਨਾ ਐਂਟਰੀ ਬੜੀ ਵਧੀਆ ਉਹਨਾਂ ਦੀ।
ਹੂੰ
ਜੀ ਵਿਆਹ ਘਰ ਲੱਗ ਗਿਆ, ਭਗਵਾਨ ਲੱਗ ਗਿਆ।
ਆ ਪਰ ਮੇਰੇ ਨਾਲ ਮੈਚ ਹੋਣ ਡਿਆ ਈ।
ਨਹੀਂ, ਮੇਰੇ ਨਾਲ ਸਤਾਰੇ ਮੈਚ ਹੋਣ ਡੇ ਆ।
ਭਾਵੇਂ ਸੂਟ ਕਹਿੰਦੇ ਪਾਇਆ ਕਮਰਾ ਭਾਵੇਂ ਲਿਸ਼ਕਣਾ ਸੂਟ ਪਾਇਆ
ਨਹੀਂ, ਸਤਾਰੇ ਨਹੀਂ ਕਰ ਕੀ
ਇਸ ਕਿਹੜਾ
ਲਿਸ਼ਕਣਾ। ਇਹਨਾਂ ਨੂੰ ਕੱਪੜੇ ਦਾ ਨਹੀਂ ਪਤਾ।
ਹੋਲੀ ਹੋਲੀ ਨੇ ਪਾਇਆ ਹੁੰਦਾ ਕੱਲ।
ਸ਼ਿਮਰ ਆ, ਸ਼ਿਮਰ। ਪਹੁੰਚ ਗਏ ਆ। ਸੰਦੀਪ ਨੂੰ ਰਮਨ ਦਾ ਫੋਨ ਆ ਗਿਆ, ਦੀ ਸਹੇਲੀ ਦਾ।
ਬੜਾ ਕੁਝ ਖਾਣਾ ਹੀ ਆ ਵਿਆਹ ਕਰਕੇ ਨੱਚ ਨੱਚ ਕੇ ਵੀ ਪਤਲੀ ਹੋ ਗਈ ਥੋੜਾ ਜ਼ਿਆਦਾ।
ਹੋ ਗਏ ਸਾਢੇ ਬਾਰਾਂ ਉਹਦਾ ਮੁੜਨਾ ਵੀ ਇੱਥੋਂ ਸਿੱਧਾ
ਰਮਨ ਦਾ ਫੋਨ ਆ ਗਿਆ।
ਹਾਂ, ਇਹ ਵਲੌਗ ਬਣਾਉਣ ਡਈ ਆਂਦੀ,
ਜਾਂ ਪਿੰਡਾਂ ਜਾਣਾ ਪੈਣਾ
ਕਿੱਥੇ ਪਹੁੰਚ ਗਏ?
ਰਮਨ ਦਾ ਫੋਨ ਆ ਗਿਆ। ਅੱਛਾ,
ਪੰਜਾਬ ਦੀ ਹੱਦ ਖਤਮ, ਹਰਿਆਣੇ ਚ ਐਂਟਰ ਹੋ ਗਏ ਆ। ਫੇਰ ਪੰਜਾਬ ਆਉਂਦਾ ਵਾ ਉਹਨਾਂ ਦੇ ਪਿੰਡ, ਫੇਰ ਪੰਜਾਬ ਚ ਆ।
ਆ ਫਿਰ ਪੰਜਾਬ ਹੋਇਆ, ਫਿਰ ਮੁੜ ਜਾਣਾ ਪੰਜਾਬ, ਫਿਰ ਹੋ ਜਾਣਾ ਬਸ ਅੱਠ ਮਿੰਟ ਤੱਕ ਮੁੜ ਜਾਣਾ, ਫਿਰ ਪੰਜਾਬ ਹੋ ਜਾਣਾ।
ਉੱਥੋਂ ਬਣਾਈ ਨਾ।
ਵਿਆਹ ਤੇ ਇੰਨੀਆਂ ਰੀਲਾਂ ਨਹੀਂ ਬਣਾਈਆਂ ਜਿੰਨੀਆਂ ਅੱਜ ਬਣਾਉਣ ਡੇ ਆ, ਕਿਉਂਕਿ ਉਦੋਂ ਅਸੀਂ ਹਨੇਰੇ ਤੁਰੇ ਆ ਬਰਾਤ 'ਚ ਵੀ, ਤੇ ਸਾਡਾ ਇੰਨੀਆਂ ਸਾਡੇ ਕੋਲ ਰੀਲਾਂ ਵੀ ਨਹੀਂ।
ਅੱਜ ਆਪਾਂ
ਜਿਹੜੀਆਂ ਮੇਰੀਆਂ ਦੋ ਤਿੰਨ ਬਣੀਆਂ, ਉਹ ਵੀ ਮੈਨੂੰ ਸਿੰਮੂ ਨੇ ਬਣਾ ਕੇ ਦਿੱਤੀਆਂ, ਸੰਦੀਪ ਨੇ ਉਹ ਵੀ ਨਹੀਂ ਬਣਾਈਆਂ।
ਮੈਂ ਬਣਾਈ ਨਹੀਂ,
ਤੇਰੀ ਇੱਕ ਬਣਾਈ ਤੇ ਹੈਗੀ ਸਿੰਮੂ ਨੇ, ਅਜੇ ਪਾਈ ਨਹੀਂ।
ਉਹ ਸਹੀ ਨਹੀਂ ਬਣੀ, ਫਿਰ ਮੈਂ ਬਣਾਈ।
ਹਾਂ, ਤੇ ਏਦਾਂ ਹੀ ਗਿਆ ਸਾਡਾ ਵਿਆਹ।
ਅੱਜ ਰੀਲਾਂ ਬਣਾ, ਉਹ ਵੀ ਇੱਥੇ ਜਾਣ ਕੇ ਚੇਤਾ ਆ ਗਿਆ।
ਹਾਂ, ਇੱਥੇ ਆ ਕੇ ਮੈਂ ਕਿਹਾ ਚੱਲ ਰੀਲ ਬਣਾ ਲਈਏ ਹੁਣ।
ਇਹ ਨਾ ਕੋਈ ਇਹੀ ਜਿਹੜਾ ਚਾਲੀ ਮੀਟਰ ਤੀਹ ਮੀਟਰ ਦਾ ਇਹੀ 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 ਹਾਂ, ਉਹ ਲਿਖਿਆ ਦੀ ਆ ਦਸ ਕਿਲੋਮੀਟਰ ਉੱਥੋਂ।
ਹਰਿਆਣੇ ਦੀ ਪੁਲਿਸ ਖੜੀ ਸੀ ਸੰਦੀਪ ਉੱਥੇ। ਹਰਿਆਣਾ ਪੰਜਾਬ ਭਰਾ ਭਰਾ ਹੀ ਸੀ।
ਇੱਧਰ ਨੂੰ ਗਈ ਬੱਸ।
ਇਧਰੋਂ ਬੱਸ ਲਿਆਂਦੀ ਆਪਾਂ।
ਭਰਾ ਭਰਾ ਹੀ ਆ।
ਇੱਧਰ ਨੂੰ ਆਈ ਆ ਬੱਸ।
ਇਹੋ ਰੋਡ ਜਾਂਦਾ ਬੱਸ ਵਾਲਾ।
ਨਹੀਂ, ਮਤਲਬ ਦੱਸਣ ਦੀ। ਹੁਣ ਅਸੀਂ ਫੇਰ ਪੰਜਾਬ ਚ ਐਂਟਰ ਹੋਏ ਕਿ ਨਹੀਂ ਅਜੇ?
ਹਾਂ, ਪੰਜਾਬ ਚ ਐਂਟਰ ਹੋ ਗਿਆ।
ਪੰਜਾਬ ਚ ਐਂਟਰ ਹੋ ਗਏ ਫੇਰ।
ਪੰਜਾਬ
ਇੱਥੇ ਤਾਂ ਹਿੰਦੀ ਲਿਖੀ ਆ ਸਾਰੇ ਪਾਸੇ।
ਮਤਲਬ ਬਾਉਂਡਰੀ ਆ ਹਰਿਆਣੇ ਦੀ, ਹਜੇ ਹਿੰਦੀ ਲਿਖੀ ਆ।
ਬਰਮਾ ਵਾਲਾ ਲੱਗਦਾ ਵਾ ਉਦਾਂ ਹੀ।
ਗਾ ਗਾਇਜ਼ ਇੱਧਰ ਉਹ ਵੇਖੋ।
ਮੰਡੀ ਲੱਗ ਅੜ ਜਾਣੀ ਆ ਕੇ।
ਆਉਂਦਿਆਂ ਦਿਖਾਵਾਂਗੇ ਤੁਹਾਨੂੰ।
ਹੂੰ, ਚੰਗੀ ਤਰ੍ਹਾਂ ਲਾਗੋਂ।
ਆਈ ਗੱਡੀਆਂ ਪਿੰਡ।
ਹਮ।
ਖੋਲੀ ਆ।
ਜਾਓ।
ਇਹਨੂੰ ਤੇ ਇਹੋ ਹੀ।
ਉਹ ਪਤਾ ਨਹੀਂ ਕੱਪੜੇ ਦੀ ਕਲਿੱਪ ਬਣਾਇਆ।
ਅੰਤ ਨ ਜਾਪੈ ਕੀਤਹਾਕਾਰ, ਅੰਤ ਨ ਜਾਪੈ ਪਾਰਾਵਾਰ। ਬੰਦਾ ਮਿਟ ਸਕਦਾ ਹੈ, ਅਸੀਂ ਮਿਟ ਸਕਦੇ ਹਾਂ, ਉਹ ਸੰਸਾਰ ਹੀ ਉਹਦਾ ਐਸਾ ਹੈ ਕਿ ਉਸ ਨੂੰ ਜਾਣਿਆ ਹੀ ਨਹੀਂ ਜਾ ਸਕਦਾ। ਕਹਿਣੇ ਵਾਲੇ ਤੇਰੇ ਰਹੇ ਸਮਾਏ, ਇਹ ਖੇਡ ਹੀ ਉਸਦੀ ਐਂਡ ਤੇ ਪਤਾ।
ਪੀਣ ਲੱਗੇ ਆ।
ਦੀਦੀ ਆਪੇ ਬਾਅਦ ਬੋਲ ਰਹੇ।
ਰਾਤੀ ਕੱਢਿਆ ਬਾਹਰ। ਆਹ ਮੈਂ ਬਸ ਜਿਹਨੇ ਤੂੰ ਮਾਰੀ ਤੇ ਰੱਖਣੀ ਆ। ਗਲਾ ਰਾਤੀ ਕੱਢਿਆ ਲਾਇਆ ਚਾਰ ਤੇ ਸਿਰ ਨੂੰ।
ਮੰਮੀ ਫੋਨ ਤੇ ਲੱਗ ਗਏ, ਥੱਕ ਗਏ ਮੰਮੀ ਤੇ ਚਾਚੀ ਥੱਕ ਗਏ।
ਪਿੱਛੋਂ ਇਕੱਠਾ ਹੋ ਜਾਂਦਾ ਗਲਾ।
ਥੱਕ ਗਏ ਚਾਚੀ ਜੀ?
ਬੈਠਣ ਲੱਗਿਆ ਹੀ ਹੁੰਦਾ। ਆਹੋ।
ਨਹੀਂ, ਠੀਕ ਆ ਵੈਸੇ ਤਾਂ ਫਿਟਿੰਗ
ਸਤਿ ਸ੍ਰੀ ਅਕਾਲ।
ਇੰਨੀ ਕਲੋਜ਼ ਤੋਂ ਨਾ।
ਹੋਰ ਫਿਰ ਕਿਵੇਂ ਦਾ ਲੱਗਾ ਤੁਹਾਨੂੰ?
ਮੈਨੂੰ ਤਾਂ ਵਧੀਆ ਲੱਗਦਾ, ਤੁਸੀਂ ਦੱਸੋ, ਤੁਸੀਂ ਦੱਸੋ ਤੁਹਾਨੂੰ ਕਿੱਦਾਂ ਲੱਗਾ?
ਸਾਨੂੰ ਅੱਜ ਥਕਾਵਟ ਨਹੀਂ ਮਹਿਸੂਸ ਹੋਈ।
ਬਹੁਤ ਵਧੀਆ ਲੱਗਾ। ਅੱਜ ਵਧੀਆ ਲੱਗਾ, ਆਪਾਂ ਸਫ਼ਰ ਇੰਜੋਏ ਕਰਦੇ ਆਏ।
ਤੁਸੀਂ ਆਏ ਸਾਡੇ ਘਰ ਕਿ ਤੁਸੀਂ ਲੁਧਿਆਣੇ ਤੋਂ ਆਏ ਨਾ?
ਸਫ਼ਰ ਵੀ ਇੰਜੋਏ ਕੀਤਾ, ਵਧੀਆ ਲੱਗਾ।
ਨੇੜੇ ਸੀ ਨਾ ਹੁਣ ਤਾਂ ਕਰਕੇ।
ਰੀਲਾਂ ਬਣਾਉਂਦੇ ਆਏ ਆਪਾਂ।
ਅੱਜ ਲੁਧਿਆਣੇ ਤੋਂ ਆਏ ਨਾ ਤਾਂ ਕਰਕੇ।
ਹਮ, ਅਸੀਂ ਰੀਲਾਂ ਬਣਾਉਂਦੇ ਆਏ।
ਲੁਧਿਆਣਾ ਨੇੜੇ ਆ।
ਹਮ।
ਉਹ ਤਾਂ- ਲੁਧਿਆਣਾ ਤਾਂ ਅੱਧ ਚ ਆ ਤੁਹਾਡੇ, ਅੱਗੋਂ ਅੱਧ।
ਹਾਂ, ਨਹੀਂ ਇਹਨਾਂ ਨੂੰ ਵੀ ਨਹੀਂ ਲੱਗਾ ਅੱਜ ਹਨਾ, ਇਹਨਾਂ ਨੂੰ ਵੀ ਨਹੀਂ ਲੱਗਾ, ਛੇਤੀ ਆ ਗਏ।
ਕਿਉਂਕਿ ਤੁਸੀਂ ਸਵੇਰੇ ਸਵੇਰੇ ਆਏ, ਟ੍ਰੈਫਿਕ ਨਹੀਂ ਹੈਗਾ ਸੀ ਇੰਨਾ ਨਾ, ਤਾਂ ਹੀ ਤੁਹਾਨੂੰ। ਹਾਂਜੀ,
ਜਲਦੀ ਆ ਗਏ।
ਘੰਟੇ ਚ ਰਾਤ ਹਨਾ
ਨਹੀਂ, ਡੇ- ਡੇਢ ਕੁ ਘੰਟੇ ਚ ਆ ਗਏ।
ਲੁਧਿਆਣੇ ਆ ਗਏ।
ਹਾਂ, ਸਵੇਰ ਸਵੇਰੇ ਸਵੇਰੇ ਟ੍ਰੈਫਿਕ ਘੱਟ ਹੁੰਦਾ।
ਓਦਾਂ ਤਿੰਨ ਘੰਟੇ ਲੱਗਦੇ ਹਨਾ।
ਤਾਂ ਹੀ ਇਹਨਾਂ ਨੂੰ ਮੈਂ ਫੋਨ ਕੀਤਾ ਸੀ ਸਾਢੇ ਕੁ ਸੱਤ ਵਜੇ, ਕਹਿੰਦੇ ਅਸੀਂ ਤਾਂ ਲੁਧਿਆਣੇ ਪਹੁੰਚਣ ਵਾਲੇ ਆ।
ਹਮ। ਅਸੀਂ ਅੱਜ ਸਾਢੇ ਪੰਜ ਉੱਠੇ ਹਾਂ ਆਰਾਮ ਨਾਲ ਹੀ।
ਜਦੋਂ ਕਮਲ ਭਾਜੀ ਤੁਰਨ ਲੱਗੇ ਸੀ ਨਾ, ਜਦੋਂ ਉਦੋਂ ਹੀ ਫੋਨ ਕਰਤਾ ਸੀ ਭਾਜੀ ਨੇ ਹਨਾ, ਉਦੋਂ ਉੱਠ ਗਏ ਸੀ ਆਪਾਂ।
ਅਸੀਂ ਵੀ ਉਦੋਂ ਉੱਠ ਗਏ, ਮੈਂ ਇੱਧਰ ਰਾਜੀ ਉੱਠ ਗਈ।
ਭਾਜੀ ਕਹਿੰਦੇ ਨੇ ਤੁਸੀਂ ਜ਼ਿਆਦਾ ਟਾਈਮ ਤਾਂ ਹੀ ਤਾਂ ਹੀ ਕਹਿੰਦੇ ਇਹਨਾਂ ਦਾ ਪਹਿਲੇ ਅਲਾਰਮ ਵਜਾ ਦਿਓ।
ਪਹਿਲਾਂ ਉਠਾਤਾ ਸਾਰਿਆਂ ਨੂੰ।
ਸਗੋਂ ਘਰੇ ਤੁਸੀਂ ਮੇਕਅਪ ਵਧੀਆ ਕੀਤਾ, ਘਰੇ ਕੀਤਾ ਨਾ?
ਉਹਨੂੰ ਲੱਗਦਾ ਕਿ ਅਸੀਂ ਪਤਾ ਨਹੀਂ ਸ਼ਾਇਦ ਅੱਜ ਵੀ ਲੇਟ ਹੋ ਜਾਣਾ ਨਾ, ਕਮਲ ਭਾਜੀ ਨੂੰ ਲੱਗਦਾ ਨਾ ਅੱਜ ਵੀ ਇਹਨਾਂ ਲੇਟ ਹੋ ਜਾਣਾ।
ਹਾਂਜੀ, ਘਰੇ ਕੀਤਾ। ਸੋਹਣਾ ਹੋਇਆ ਸਗੋਂ।
ਨੈਚੁਰਲ ਤੇ ਹੁੰਦਾ।
ਹੂੰ।
ਘਰੇ ਆ।
ਬੋਲੋ।
ਟੈਸਟ ਕਰਾਉਂਦੇ ਆ।
ਭਾਜੀ ਕਹਿੰਦੇ ਅਮਰੂਦਾਂ ਸੁੰਡੀਆਂ ਵਾਲਾ ਬੂਟਾ ਹੁੰਦਾ ਜਿਹੜਾ ਅਮਰੂਦਾਂ ਵਾਲਾ।
ਟੈਸਟ ਕਰਾਉਂਦੇ ਆ ਲੈਬੋਰਟਰੀ ਦਾ, ਸੁਣੀ ਕਿਉਂ ਪੈ ਰਹੀ ਹੈ।
ਅੱਛਾ।
ਨਹੀਂ ਤੁਸੀਂ ਆਈ ਤੇ
ਥੋੜਾ ਥੋੜਾ ਖਾ ਲਓ।
ਇੱਕ ਇੱਕ ਖਾ ਲੈਨੇ।
ਹੁਣ ਤੇ ਆ ਗਈ,
ਨਹੀਂ ਵੇਟ।
ਤੁਹਾਡੀ ਕਿਹੜੇ ਚੱਲ ਗਈ।
ਕੀ?
ਬਸ ਉਹ ਪਾਣੀ ਨਾ ਪਾਣੀ।
ਸੌਂ ਗਏ ਆ। ਇੱਧਰ ਫੋਟੋ ਸ਼ੂਟ ਚੱਲਣ ਡਿਆ ਚੈਟ ਤੇ। ਦਾ ਟਾਈਮ ਹੋ ਗਿਆ, ਹੁਣ ਅਸੀਂ ਰੋਟੀ ਖਾਣ ਲੱਗੇ ਆ। ਮੰਮੀ ਨੇ ਨੀਂਦ ਪੂਰੀ ਕਰ ਲਈ ਆਪਣੀ, ਸਫ਼ਰ ਕਰਨਾ ਨਾ ਨਾਲੇ ਸਫ਼ਰ 'ਚ।
ਦਹੀਂ ਵਾਧੂ ਹੈ। ਬਹੁਤ ਉਹਨਾਂ ਨੇ ਤਾਂ ਪਾਣੀ ਦਹੀਂ ਖਾਣਾ
ਇਹ ਪੀਸ ਪਾ ਦੇਣੀ ਚੌਲ।
ਦਹੀਂ।
ਹਾਂ, ਦਹੀਂ ਪਾ ਦੇ ਔਰ ਚੌਲ ਪਾ।
ਤੇ ਮੜੀ ਲੱਗੀ
ਮੈਂ ਰੋਟੀ ਖਾ ਲਵਾਂਗਾ।
ਤੇ ਆਏ ਹੁਣ ਅਸੀਂ ਰੋਟੀ ਖਾ ਕੇ ਰੋਟੀ ਪਚਾਉਣ ਆਏ।
ਬੇਟੇ, ਆ ਇਦਾਂ ਪਹਿਲਾਂ ਘਰ ਵੇਖਦੇ ਹੁੰਦੇ ਆ ਪੁਰਾਣੇ ਪੁਰਾਣੇ।
ਤੇ ਲੱਗ ਗਈ ਆ ਨਾ।
ਆਹ ਕਲਰ ਨਹੀਂ ਲੱਗਦਾ ਤੈਨੂੰ ਯਾਰ, ਆਹ ਕੱਲਚਰ
ਉਹ ਕਮਰਾ ਕਿੰਨਾ ਸੋਹਣਾ ਲੱਗਦਾ ਹੈ।
ਦੀਦੀ, ਤੁਸੀਂ ਤਾਰਾਂ ਤੋਂ ਇੱਧਰ ਰਹੋ।
ਦਾ।
ਇੱਧਰ ਆਇਆ।
ਉਹ ਕਮਰਾ ਕਿੰਨਾ ਸੋਹਣਾ ਲੱਗਦਾ ਹੈ।
ਮੈਂ ਕਿਹਾ ਗੁਰਦੁਆਰਾ ਸਾਹਿਬ ਲਾਗੇ ਤਾਂ ਹੀ ਆਵਾਜ਼ ਆਉਂਦੀ।
ਖੇਤ ਇੱਧਰ ਵਾਲੀ ਸਾਈਡ ਆ।
ਉੱਥੇ ਨਰਮਾ
ਪਿੱਛੇ ਨਾ ਹੋ।
ਅੱਛਾ।
ਹੋਰ ਤਾਰਾਂ ਨਾਲ ਲੱਗਿਆ। ਉਧਰ ਡੈਡੀ ਰਹਿ ਜਾਣਗੇ, ਡੈਡੀ ਦੇ ਘਰ।
ਇੱਧਰ ਖੇਤ ਆ, ਉਸ ਤੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ ਨਹਿਰ ਤੋਂ ਬਾਅਦ।
ਹਾਂ, ਬਾਉਂਡਰੀ ਹੈ ਨਾ ਹਰਿਆਣੇ ਦੀ।
ਹੂੰ। ਦੱਸੋ ਡੈਡੀ, ਹਰਿਆਣਾ ਕਿੱਥੋਂ ਸ਼ੁਰੂ ਹੁੰਦਾ?
ਇਹ ਵਿੱਚੇ ਵਿੱਚੇ ਹਰਿਆਣਾ ਆ ਜਾਂਦਾ, ਵਿੱਚੇ ਪੰਜਾਬ ਆ ਜਾਂਦਾ।
ਹੈ।
ਹਰਿਆਣਾ ਕਿੱਥੋਂ ਸ਼ੁਰੂ ਹੁੰਦਾ?
ਹਰਿਆਣਾ ਇੱਥੋਂ ਦਿਸਦਾ ਹੋਵੇ ਆਹ ਉਹ ਜਿਹੜੇ ਸਫੈਦੇ ਨੇ, ਉਹਨਾਂ ਦਾ ਥੋੜਾ ਜਿਹਾ ਪਰਾਂ ਜਾ ਕੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ।
ਹਾਂਜੀ। ਅੱਛਾ।
ਇਧਰੋਂ ਥੋੜਾ ਜਿਹਾ ਦੂਰ, ਇਧਰੋਂ ਦੂਰ ਹੈ ਥੋੜਾ ਜਿਹਾ।
ਆਪਣੇ ਖੇਤ ਵੀ ਇੱਧਰ ਹੀ ਆ।
ਇਹ ਪਿੰਡ ਪੰਜਾਬ 'ਚ ਹੀ ਆ ਪੈਂਦਾ।
ਹਰਿਆਣਾ ਵੀ ਕਾਫੀ ਵੱਡਾ ਨਾ,
ਹੈਂ?
ਹਾਂ।
ਕਾਫੀ ਵੱਡਾ ਹਰਿਆਣਾ ਵੀ। ਉਹ ਬੂਟਾ ਨਿੰਮ ਦਾ ਨਾ।
ਕਿਹੜਾ ਬੂਟਾ?
ਉਹ ਉਹ ਸਾਹਮਣੇ ਹਵੇਲੀ ਆ, ਉੱਥੇ ਮੱਝਾਂ ਬੰਨੀਆਂ ਨਾ।
ਬੜਾ।
ਹਾਂ, ਸਾਹਮਣੇ ਪਲਾਟ ਦੇ ਉੱਤੇ ਇੱਥੇ ਲੱਗਾ।
ਹੂੰ। ਉਹ ਵੀ ਨਿੰਮ ਵਾ ਸਾਹਮਣੇ,
ਕਿਹੜੀ?
ਹਾਂਜੀ, ਉਹ ਵੀ ਨਹੀਂ।
ਉਹ
ਇੰਨੀ ਵੱਡੀ।
ਨਿੰਮ ਕਿੱਥੇ ਹੈਗਾ ਡੈਡੀ?
ਥੋੜੇ ਉਹ ਦੇਖੋ ਗੰਨੇ ਬਸ ਦੋ ਕੁ ਲਾਏ ਆ,
ਕਿੱਥੇ ਆ?
ਅੱਛਾ, ਖਾਣ ਲਈ ਲਾਏ।
ਜ਼ਿਆਦਾ ਨਹੀਂ ਲਾਏ। ਦੀਦੀ, ਬਸ ਤਾਰਾਂ ਤੋਂ ਥੋੜੇ।
ਆ ਤਾਰਾਂ ਤੋਂ ਬਚ ਗਏ।
ਆਹ ਜਿਹੜੀ ਖਿਲਰੀ ਹੋਈ ਆ ਜਿਹੜੀ,
ਹੂੰ।
ਨਿੰਮ ਹੈ।
ਇੰਨੀ ਵੱਡੀ ਨਿੰਮ।
ਦੋ ਨੇ,
ਆਪਣੇ ਸਾਡੇ ਘਰ ਵੀ ਇੱਥੇ ਏਡੀ ਵੱਡੀ ਹੋਈ ਸੀਗੀ, ਇੱਥੋਂ
ਦੋ ਨੇ।
ਵਿਚਕਾਰ ਹੀ ਸੀ, ਫਿਰ ਘਰ ਪਾਇਆ ਹੀ।
ਪੱਟਤੀ ਸੀ ਅਸੀਂ, ਇੱਥੇ ਜੇ ਸੀਗੀ ਸਾਡੇ।
ਬੇਟੀ ਕੀ ਸਾਡੇ ਘਰੇ ਇੱਥੇ ਜਦੋਂ ਤਕੜੀ ਸੀ, ਉਸ
ਆ ਗਈ।
ਤਗੜੀ ਸੀ ਉਹ,
ਕੱਟੀ ਜਦੋਂ ਘਰ ਪਾਇਆ।
ਆ ਨੇਮੀ ਇੱਥੇ ਆ ਵੀ ਨੇਮਾ
ਬਹੁਤ ਪੁਰਾਣੀ ਸੀ ਨਿੰਮ, ਜਦੋਂ ਘਰ ਪਾਇਆ
ਉਹ ਮੱਝ
ਵੀ ਨੇਮਾ, ਉਹ ਵੀ ਨੇਮਾ,
ਉਦੋਂ ਵੱਢ ਹੂੰ।
ਬੰਨੀ ਸਾਡੀ ਦੇਖਦੀ ਹੋਈ
ਉਹ ਵੀ ਨੇਮਾ।
ਇਹ ਘਰ ਚ ਹੋਈਆਂ ਹੀ ਨਿੰਮਾਂ ਨੇ ਪਿੰਡ ਚ।
ਆ।
ਹਾਂ,
ਵਿਚਾਰੀ ਦਾ ਕੱਟਾ ਮਰ
ਇੱਕ ਮੱਝ ਇੱਕ
ਆਹ ਤਾਂ ਰੇਗਾ,
ਦੂਜਾ ਦਰਖਤ
ਗਾਈ।
ਹਾਂ, ਦੋ ਹੀ ਰਹਿ ਗਏ, ਪਹਿਲਾਂ ਕੱਟਾ ਵੀ ਸੀ।
ਹੁੰਦਾ ਸੀ ਜਾਂ ਜਾਂ ਕਿੱਕਰ ਸੀ
ਆਹ ਤਾਂ ਰੇਗਾ,
ਅੱਛਾ।
ਹੈ।
ਆਹ ਤਾਂ ਰੇਗਾ।
ਇਹ ਤਰੇਕ ਆ, ਆਹ ਜਿਹੜੀ ਆਪਣੇ ਨਾਲ ਡੇਕ ਖੜੀ ਆ,
ਹੂੰ।
ਆ ਵੀ ਨੇਮਾ, ਵੀ ਨੇਮਾ, ਵੀ ਨੇਮਾ।
ਇਹ ਡੇਕ ਆ।
ਹਾਂ।
ਉਹ ਦੇਖ।
ਉਹ ਕਹਿੰਦਾ ਲੈ ਜਾਣ
ਕੋਈ ਡਾਲਾ ਭਰਾ ਲਓ।
ਦੁਕਾਨ ਸੀ ਪਹਿਲਾਂ ਚੱਕਤੀ ਫਿਰ।
ਉਹੀ ਮੈਂ ਨਾ ਡਾਲਾ ਦੁਕਾਨ ਵਾਲਾ ਪਹਿਲਾਂ ਪਹਿਲਾਂ
ਗੁਰਦੁਆਰਾ ਸਾਹਿਬ ਲਾਗੇ ਆ ਤਾਂ ਆਵਾਜ਼ ਆਉਂਦੀ।
ਹਾਂਜੀ।
ਮੈਂ ਲਾਗੇ ਆ ਬਿਲਕੁਲ, ਤਾਂ ਹੀ ਆ।
ਡਾਲਾ ਸੰਦਾ ਭਰ ਲੈਂਦੇ ਆ।
ਕਿਵੇਂ ਹੁਣ ਤਾਂ ਨਹੀਂ ਭਰਦੇ,
ਜੇ ਭਰਾਈ
ਹਾਂ।
ਇੱਥੇ ਆਏ ਸੀ ਜਦੋਂ ਲਾਵਾਂ ਹੋਈਆਂ ਸੀ ਆ ਗੁਰੂ ਘਰ,
ਚੱਲਦੇ
ਹੂੰ, ਅੱਛਾ।
ਭਰਦੇ ਆ ਕਈ ਥਾਵਾਂ ਤੇ।
ਕਈ ਕਈ ਥਾਵਾਂ ਤੇ ਭਰਦੇ ਆ।
ਘਰ ਦੇ ਜਮਾ ਨੇੜੇ ਹੋ ਕੇ ਗਏ ਸੀ।
ਪਿੰਡਾਂ 'ਚ
ਕਰਨਾ ਇਹਦੇ ਬਾਅਦ ਪਿੱਛੇ ਜਾਂਦਾ।
ਬਾਰਡਰ ਤੇ ਜਾਊ।
ਲੱਕ ਦਾ ਗੁੱਟ ਆ ਗਿਆ।
ਉਹ ਫਿਰ ਅਸੀਂ ਦੂਸਰੇ ਰਸਤੇ ਰਾਹੀਂ ਆਏ ਨਾ ਉਧਰ।
ਹੂੰ।
ਹੂੰ ਉਹਦੀ ਤੇ ਹੁਣ ਇਧਰੋਂ ਦੀ ਆਏ, ਦੋ ਵਾਰੀ ਇਧਰੋਂ ਦੀ ਆਏ ਘਰੇ ਜਦੋਂ ਆਏ।
ਹਾਂ, ਉਧਰ ਤੇ ਸਹੀ ਹੈ, ਸਹੀ।
ਮੈਂ ਜਵਾਕ ਕੋਈ ਹੱਥ ਲਾ ਦਿੰਦਾ, ਪਰ ਜਵਾਕ ਆਇਆ ਹੀ ਨਹੀਂ ਉਸ ਤੋਂ ਬਾਅਦ।
ਅਸੀਂ ਵੀ ਜਵਾਕ ਹੀ ਆ, ਅਸੀਂ ਵੀ ਲਾ ਸਕਦੇ ਹਾਂ ਹੱਥ।
ਆਟਾ ਪਿਆ ਥੱਲੇ ਦਾ।
ਮਲਣ ਵਾਸਤੇ। ਪਤਾ ਤੁਹਾਨੂੰ ਕਰੰਟ ਲੱਗੇ ਤੇ ਆਟਾ ਮਲਦੇ ਆ?
ਨਹੀਂ।
ਨਹੀਂ ਪਤਾ ਤੁਹਾਨੂੰ?
ਆਟਾ ਮਲਦੇ ਆ?
ਹਾਂ, ਆਟਾ ਮਲਦੇ, ਫਿਰ ਉਹ ਸਾਰੀ
ਰੂੜੀ ਚ ਵੀ ਦੱਬ ਦਿੰਦੇ ਆ।
ਮਿ ਮਿੱਟੀ ਚ ਨੱਪਦੇ, ਮਿੱਟੀ ਚ।
ਕਰੰਟ ਉਹ ਕਰਦੇ ਨੇ। ਮਿੱਟੀ 'ਚ ਵੀ ਨੱਪਦੇ ਆ, ਆਟਾ ਵੀ ਮਲਦੇ ਨੇ, ਸੁੱਕਾ ਆਟਾ।
ਅੱਛਾ ਅੱਛਾ।
ਹੂੰ, ਉਹਦੇ ਨਾਲ ਵੀ ਹੋ ਜਾਂਦਾ ਸੈੱਟ।
ਅੱਛਾ।
ਸਾਡੀ ਗੁਆਂਢੀਆਂ ਦੀ ਕੁੜੀ ਨੂੰ ਲੱਗ ਗਿਆ, ਫਿਰ ਉਹਨੂੰ ਆਟਾ ਮਲਿਆ, ਫਿਰ ਠੀਕ ਹੋਈ। ਬੜਾ ਤੇਜ਼ ਕਰੰਟ ਲੱਗਾ ਸੀ, ਪਰਾਂ ਮਾਰਿਆ ਉਹਨੇ ਕਰੰਟ ਨੇ।
ਆਟਾ ਮਲ ਦਿੰਦੇ ਏਦਾਂ ਹੀ।
ਹਾਂਜੀ, ਸਾਰੇ।
ਸਾਰਾ ਹੀ ਥਾਂ ਜਿਹੜਾ।
ਹਾਂਜੀ, ਆਪਣੇ।
ਇਹ ਦੋਨਾਂ ਭਰਾਵਾਂ ਦਾ ਹੈ, ਛੋਟੇ ਭਾਈ ਦਾ ਵੀ ਨਾਲ ਆ ਵੀ ਆ, ਉਹ ਅੱਧਾ ਉਹ ਛੱਡਿਆ ਹੋਇਆ।
ਆਦੀ ਮੈਨੂੰ ਵੀ।
ਉਹਦਾ ਡਰਾਈਵਰ ਬਣਾ ਦੇ।
ਆ ਚਾਚੀ ਦੇ ਆ, ਠੀਕ ਆ। ਆ ਭਾਈ ਦੇ ਆ ਜਿਹੜੇ ਗੱਡੀ ਵਾਲਾ ਆਇਆ ਵਾ, ਠੀਕ ਆ। ਆ ਹੈਗੇ ਆ ਮਾਸੀ ਦੇ, ਤੇ ਆ ਤੁਹਾਡੇ ਦੋਨਾਂ ਦੀਦੀਆਂ ਦੇ, ਤੇ ਆ ਸਿੰਮੂ ਦੇ ਤੇ ਭਾਜੀ ਦੇ ਕਵਲ ਦੇ, ਠੀਕ ਆ।
ਬਾਰ ਬਾਰ ਅੱਗੇ ਵੀ ਦਿੱਤੇ ਕੱਪੜੇ।
ਕੋਈ ਨਾ, ਬਸ ਹੁਣ ਇਸ ਤੋਂ ਬਾਅਦ ਤਾਂ ਹੁਣ ਸਾਲਾਂ ਬੱਧੀ ਦੇਵਾਂਗੇ।
ਚਾਦਰ ਨਾਲ ਹੀ ਰਹਿਣੀ ਚਾਦਰ।
ਚਾਦਰ ਨਾਲ ਹੀ ਰਹਿਣੀ ਆ। ਹਾਂ, ਇਹ ਚਾਦਰ ਤੁਹਾਨੂੰ ਹੀ ਦੇਣੀ ਆ।
ਇਹ ਚਾਦਰ ਤੁਹਾਡੀ ਲਈ।
ਇੰਨਾ ਨਾ ਕਰਦੇ ਹੋ, ਰੱਖ ਜੇ ਤੁਸੀਂ ਇੰਨਾ ਜ਼ੋਰ ਪਾਉਂਦੇ ਫਿਰ ਮੈਂ ਰੱਖ ਹੀ ਲੈਣੀ।
ਇਹਨਾਂ ਦੀਆਂ ਮਗਰੋਂ ਚੰਗੀਆਂ ਦਿਹਾੜੀਆਂ ਬਣਾਉਂਦੀ।
ਨਹੀਂ ਭਾਜੀ, ਢਿੱਡ ਤੇ ਰੱਖ ਲਓ। ਭਾਜੀ, ਢਿੱਡ ਤੇ ਰੱਖ ਲਓ। ਢਿੱਡ ਤੇ ਰੱਖ ਲਓ, ਰੱਖੀ ਜਾਣੀ ਆ।
ਵਿਚੋਲਾ ਸਾਹਿਬ, ਪਰਸ ਫੜ ਲਾ ਸੰਦੀਪ। ਚਲੋ, ਪਰਸ ਫੜ। ਚੱਲੀਏ ਹੁਣ। ਸਾਢੇ ਤਿੰਨ ਹੋਏ, ਸਾਢੇ ਤਿੰਨ ਵਜੇ ਤੁਰਨ ਲੱਗੇ ਅਸੀਂ। ਅੱਛਾ, ਤਿੰਨ ਵੀਹ ਹੋਏ ਆ, ਸਾਢੇ ਤਿੰਨ ਨਹੀਂ ਹੋਏ। ਇਹ ਦਾਦਾ ਜੀ ਆ, ਆ ਦਾਦੀ।
ਇਹ ਅੱਜ ਨੂੰਹ ਸੱਸ ਦੀ ਮੈਚਿੰਗ ਹੋਈ ਹੈ।
ਮੈਚਿੰਗ ਆ ਮੇਰੀ ਸੋਹਣੀ।
ਹੂੰ।
ਅੱਜ ਆ ਜਾਓ ਚਾਚੀ ਤੁਸੀਂ।
ਇਹ ਸਾਡੀ ਸੱਸ ਪਰੇ ਪਰੇ ਰਹਿੰਦੀ ਹੈ।
ਕਿਹਦਾ ਇਹ? ਸਿਮਰ ਨੇ ਵੇਲਾ ਕੀ ਕਹਿੰਦੇ ਹੀ ਨਹੀਂ ਆ, ਕੀ ਕਹਿੰਦੇ ਆ? ਕਹਿੰਦੇ ਸੂਟ ਦਾ ਰੰਗ ਕਿੰਨੇ ਪਸੰਦ ਕੀਤਾ ਸਿਮਰ ਨੇ।
ਸੋਹਣਾ ਹੈ ਤਾਂ ਹੀ ਕਹਿੰਦੇ।
ਆਪਾਂ ਰਹਿ ਪੈਂਦੇ ਆ, ਇਹਨਾਂ ਨੂੰ ਜਾਣ ਦੇ। ਜਾਓ ਤੁਸੀਂ, ਆਪਾਂ ਰਹਿਣਾ ਇੱਥੇ।
ਫਿਰ ਹੁਣ ਅਸੀਂ ਬਿਠਾਣਾ ਵੀ ਨਹੀਂ ਗੱਡੀ 'ਚ, ਪਹਿਲਾਂ ਹੀ ਕਹਿਤਾ ਰੋ ਇੱਥੇ।
ਆਪਾਂ ਰਹਿੰਦੇ ਆ।
ਭਾਜੀ ਦਾ ਦੇਖੀ ਹਾਫ ਬਾਅਦ ਚ ਕਰ ਲਈ।
ਇੱਕ ਦੋਨਾਂ ਦੀ ਖਿੱਚ ਲਾ।
ਹੂੰ, ਚੱਲੀਏ ਹੁਣ, ਚਲੋ।
ਚਲੋ ਚਲੋ, ਦੁਬਾਰਾ ਫੇਰ ਆਓ। ਚੰਗਾ ਭਾਜੀ ਫਿਰ ਰਹਿੰਦੇ ਤਾਂ ਰਹਿ ਗਏ।
ਆਣਾ ਉੱਧਰ।
ਚੰਗਾ।
ਕੱਲ ਨੂੰ ਮਿਲਣਾ ਵੈਸੇ ਆਪਾਂ।
ਇਹ ਤਾਂ ਮੈਂ ਇਸ ਤਰ੍ਹਾਂ ਬਣ ਗਿਆ ਜਰਾ। ਇਹ ਰਹਿਣ ਦੇ ਇੱਕ ਬੰਦੇ ਦਾ
ਪਹੁੰਚ ਕੇ ਦੱਸ ਦਿਓ।
ਠੀਕ ਹੈ, ਠੀਕ ਆ ਦੀਦੀ।
ਅੱਛਾ ਨਾ ਪਤਾ ਹੀ ਨਹੀਂ ਚੰਗਾ ਭਲਿਆ ਸੀ ਪਹਿਲਾਂ, ਅਗਲੇ ਦਿਨ ਜਦੋਂ ਅਸੀਂ ਗਏ ਉੱਧਰ ਵਧੀਆ।
ਹਾਂਜੀ ਹਾਂ, ਜ਼ਰੂਰ ਆਉਣਾ।
ਹੂੰ
ਇਹ ਫੇਰ ਰੋਣ ਲੱਗ ਗਿਆ। ਕੋਈ ਨਾ, ਕੁਛ ਨਹੀਂ ਹੁੰਦਾ।
ਚਲੋ ਚੱਲੀਏ।
ਚਲੋ, ਕਿੰਨੇ ਵੜਨਾ ਪਿੱਛੇ ਹੋਣਾ।
ਠੀਕ ਆ ਦੀਦੀ, ਓਕੇ ਬਾਏ। ਚੰਗਾ ਵੀ।
ਪਾਣੀ ਹੈਗਾ ਬਥੇਰਾ ਹੈਗਾ।
ਬਾਏ। ਜੋੜੀ ਕਿੱਥੇ ਬੈਠੀ ਆ?
ਪਿੱਛੇ ਵਾੜਿਆ ਸਾਨੂੰ ਦਿਖਾਓ।
ਇੱਧਰ ਨੂੰ ਕਮਲ, ਇੱਧਰ ਨੂੰ ਆ।
ਕੁੜੀ ਦਿਖਦੀ।
ਹਾਂ, ਇਹ ਬਣਿਆ ਭਰਾਵਾ, ਮੇਰਾ ਧਿਆਨ ਹੀ ਨਹੀਂ ਪਿਆ।
ਆ ਬਣਿਆ ਹੋਇਆ।
ਅੱਛਾ।
ਚੀਨੀਆਂ ਨਾਲ ਲੜਦੇ।
ਇਹ ਇਹ ਜਾਂਦਿਆਂ ਵੇਖਿਆ ਹੀ ਆਪਾਂ।
ਬਹੁਤ ਇਹਨਾਂ ਨੂੰ ਉਹ ਮਿਲਿਆ।
ਇਹ ਭਾਬੀ ਤੈਨੂੰ ਬਣਾਉਣਾ ਚਾਹੀਦਾ ਸਗੋਂ।
ਜਾਂਦਿਆਂ ਵੇਖਿਆ ਹੀ ਅਸੀਂ।
ਇਹ ਚੀ- ਸੱਤ ਚੀਨੀ ਮਾਰੀ ਸੀ ਇਹਨੇ, ਅੰਮ੍ਰਿਤ ਛਕਿਆ ਸੀ ਨਾ, ਉਹਦੇ ਵਿੱਚੋਂ ਕੱਢ ਕੇ ਅੰਮ੍ਰਿਤ ਛਕਿਆ ਲੱਗਾ, ਉਹਦੇ ਨਾਲ ਮਾਰੇ ਸੀ ਸੱਤ।
ਕੀ ਨਾਮ ਆ?
ਸ਼ਹੀਦ ਗੁਰਤੇਜ ਸਿੰਘ।
ਅੱਛਾ ਅੱਛਾ।
ਚੀਨੀਆਂ ਨਾਲ ਹੋਈ ਸੀ ਲੜਾਈ। ਸੱਤ ਹਮ, ਸ਼੍ਰੀ ਸਾਹਿਬ ਦੇ ਨਾਲ ਉਹਨੇ ਚੀਨੀਆਂ ਨੂੰ ਮਾਰਿਆ, ਸੱਤ ਚੀਨੀ।
ਸਾਹਿਬ ਦੇ ਨਾਲ।
ਅੱਛਾ।
ਇਹਨੇ ਆਪ ਵੀ ਨਹੀਂ ਮਰਨਾ ਸੀ। ਜਿਹੜੇ ਸਾਡੇ ਪਿੰਡ ਦਾ ਇੱਕ ਮੁੰਡਾ ਹੋਰ ਸੀ ਨਾਲ, ਉਹ ਬਚ ਗਿਆ। ਉਹਨੇ ਦੇਖਿਆ, ਕਹਿੰਦਾ ਇਹ ਪਹਾੜੀ ਤੋਂ ਡਿੱਗ ਗਿਆ ਸੀ ਤਾਂ ਮਰ ਗਿਆ, ਨਹੀਂ ਤੇ ਇਹਨੇ ਬਚ ਜਾਣਾ ਸੀ।
ਹੂੰ।
ਤੁਹਾਡਾ ਵੀ ਕੀ
ਕਹਾਂ ਦੇਖਦਾ ਵਲੌਗ ਦੀ ਕਲਿੱਪ ਜਿੰਨਾ ਰੱਬ ਦਿੱਤਾ ਏ ਦੇ ਨਹੀਂ ਮੈਂ। ਸੰਦੀਪ ਲੈ ਕਰ।
ਕੀ ਕਰਦੇ?
Continue. In five hundred meters, merge with National Highway one forty-eight B.
Mummy ਸੁੱਤੇ ਲੱਗ ਗਏ।
ਇਹਦਾ ਸੀਨੇ ਤੇ ਲੈ ਜਾ ਬੀਬੀ।
ਦਾ ਖਾ ਗਏ ਆ।
ਪਿੰਡ ਪ੍ਰਧਾਨ ਤੋਂ ਬੱਸਾਂ ਆ ਗਈਆਂ ਸਰਕਾਰੀ।
ਸੂਟ ਵੇਖ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ, ਅਜੇ ਵੀ ਨੀ ਸਾਡਾ ਸੂਟਾਂ ਤੋਂ ਰੱਜ ਹੋਇਆ। ਅਸੀਂ ਲੁਧਿਆਣੇ ਪਹੁੰਚ ਗਏ ਆ, ਹਨਾ?
ਨਹੀਂ ਜਲਦੀ।
ਪਹੁੰਚ ਗਏ ਆ।
ਹਾਂਜੀ, ਪਹੁੰਚ ਗਏ।
ਉਹ ਐਮਬੀਡੀ ਮਾਲ ਆ ਗਿਆ, ਐਮਬੀਡੀ ਮਾਲ ਆ ਗਿਆ ਹੋਵੇ।
ਆ ਗਿਆ, ਆ ਗਿਆ ਐਮਬੀਡੀ।
ਲੁਧਿਆਣੇ ਪਹੁੰਚ ਗਏ ਅਸੀਂ ਸਾਢੇ ਛੇ ਵਜੇ, ਛੇ ਪੱਚੀ ਹੋਏ ਸ਼ਾਇਦ। ਏ ਸੰਦੀਪ ਕਿੱਥੇ ਬੈਠੀ ਆ? ਪਤਾ ਨਹੀਂ ਮੈਨੂੰ ਦਿਖਣ ਦੀ ਕਿ ਨਹੀਂ।
ਆਏ ਹਾਏ।
ਕਿਸ ਲਾਉਣ ਦੀ ਹੈਬਿਟ, ਸਰੜੇ ਕਲੱਬ ਨੂੰ ਜਾਣ ਦੀ ਹੈਬਿਟ ਹੈਗੀ ਆਪਾਂ ਪੇਂਡੂਆਂ ਨੂੰ।
ਵੇ ਲੁਧਿਆਣਾ ਇੱਥੋਂ ਕਿੰਨਾ ਸੋਹਣਾ ਲੱਗਣ ਡਿਆ ਈ।
ਓਏ ਨਿੱਤ ਨਵੀਂ ਸ਼ਰਟਾਂ ਪਾਉਣ ਦੀ ਹੈਬਿਟ।
ਪਹੁੰਚ ਗਏ ਅਸੀਂ। ਹਾਂ,
ਬੂੰਦੀ ਵੰਡ ਲੋ।
ਕਿਹੜੀ
ਇਹ ਲਿਆਂਦੀ ਹੈ।
ਤੁਹਾਨੂੰ ਹੁਣੇ ਵੰਡਣ ਦੀ ਪੈ ਗਈ ਬੁੰਦੀ?
ਹਾਂ।
ਚੁਰੰਜਾ ਦਾ ਟਾਈਮ ਹੋ ਗਿਆ ਵਾ ਤੇ ਅਸੀਂ ਉਹਨਾਂ ਘਰੋਂ ਰੋਟੀ ਰਾਟੀ ਖਾ ਆਏ ਆ। ਸੰਦੀਪ ਹੋਣਾ ਵੱਲੋਂ ਉੱਥੇ ਸਾਰਿਆਂ ਨੇ ਖਾਧੀ ਰੋਟੀ ਤੇ ਇਹ ਅੱਜ ਠੀਕ ਨਹੀਂ ਆ, ਬੁਖਾਰ ਲੱਗਣ ਡਿਆ ਮੈਨੂੰ ਹੈਂ। ਤੇ ਇਹਦਾ ਰੋਟੀ ਅੱਜ ਥੋੜੀ ਖਾਧੀ, ਠੀਕ ਨਹੀਂ ਤਾਂ ਕਰਕੇ, ਤੇ ਨਾਲੇ ਛੁੱਟੀ ਨਹੀਂ ਸੀ ਮਿਲੀ ਤਾਂ ਕਰਕੇ ਨਹੀਂ ਸੀ ਉੱਥੇ ਗਏ ਤੇ ਆਪਾਂ ਹੀ ਗਏ ਹਾਂ ਬਸ, ਤੇ ਤਾਂ ਨਹੀਂ ਗਏ, ਛੁੱਟੀ ਨਹੀਂ ਮਿਲੀ। ਵਿਆਹ ਕਰਕੇ ਇੰਨੀਆਂ ਛੁੱਟੀਆਂ ਲਈਆਂ ਨਾ ਤਾਂ ਹਨਾ, ਅੱਜ ਛੁੱਟੀ ਨਹੀਂ ਸੀ ਮਿਲੀ। ਤੇ ਅੱਜ ਦਾ ਵਲੌਗ ਮੈਂ ਇੱਥੇ ਹੀ ਖਤਮ ਕਰਦੀ ਹਾਂ। ਸਿਮਰ ਨੂੰ ਅਸੀਂ ਲੈ ਆਏ ਹਾਂ ਅੱਜ ਤੇ ਇੱਥੋਂ ਲੁਧਿਆਣਿਓਂ ਸਾਨੂੰ ਨਾਲੇ ਅੱਜ ਨਾ ਥੋੜਾ ਹੀ ਸਫ਼ਰ ਲੱਗਾ ਸੀ, ਸਫ਼ਰ ਸੱਚੀ ਥੋੜਾ ਲੱਗਾ ਸਾਨੂੰ, ਥਕਾਵਟ ਨਹੀਂ ਮਹਿਸੂਸ ਹੋਈ। ਤੇ ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰਦੀ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।